ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਮੈਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਜਿਹੜੀ ਤੁਹਾਨੂੰ ਜਾਣਕਾਰੀ ਦੇ ਰਿਹਾ, ਇਹ ਜਾਣਕਾਰੀ ਕੀ ਹੈ? ਅੱਜ ਤੁਸੀਂ ਮੰਨ ਕੇ ਚੱਲੋ ਜਿਹੜਾ ਫਰਵਰੀ ਦਾ ਮਹੀਨਾ ਉਹ ਸਟਾਰਟ ਹੋ ਚੁੱਕਿਆ, ਅੱਜ 8 ਫਰਵਰੀ ਹੋ ਚੁੱਕੀ ਹੈ। ਕਈ ਕਿਸਾਨ ਵੀਰਾਂ ਦੇ ਖੇਤ ਨੇ ਜਿਹੜੇ ਆਲੂ ਵਾਲੇ ਜਾਂ ਮਟਰ ਵਾਲੇ ਖਾਲੀ ਹੋ ਚੁੱਕੇ ਨੇ। ਖਾਲੀ ਹੋਣ ਤੋਂ ਬਾਅਦ ਜਿਹੜਾ ਮੀਂਹ ਹੈਗਾ, ਮੀਂਹ ਨੇ ਮਤਲਬ ਬਾਰਿਸ਼ ਹੋਣ ਦੇ ਕਾਰਨ ਖੇਤ ਗਿੱਲੇ ਹੋ ਗਏ। ਗਿੱਲੇ ਹੋਣ ਦੇ ਕਾਰਨ ਹਜੇ ਉਹਨਾਂ ਨੇ ਬਿਜਾਈ ਕਰਨੀ ਆ, ਉਹ ਸੋਚ ਰਹੇ ਨੇ ਵੀ ਆਪਾਂ ਕੀ ਬੀਜੀਏ। ਅੱਜ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਬਹੁਤ ਵਧੀਆ ਚੀਜ਼ ਆ, ਪਰ ਹੈਗੀ ਥੋੜੀ ਮਿਹਨਤ ਵਾਲੀ ਆ। ਉਹੀ ਕਿਸਾਨ ਵੀਰ ਇਸ ਚੀਜ਼ ਦੀ ਖੇਤੀ ਕਰਿਓ ਜਿਹੜਾ ਕਿਸਾਨ ਵੀਰ ਲਵੇ ਲੇਬਰ ਦਾ ਪ੍ਰਬੰਧ ਹੈਗਾ, ਕਿਉਂਕਿ ਇਸ ਸਬਜ਼ੀ ਦੇ ਉੱਤੇ ਤੁਸੀਂ ਮੰਨੋ ਵੀ ਲੇਬਰ ਦੀ ਆ ਜਿਹੜੀ ਉਹ ਬਹੁਤ ਜ਼ਿਆਦਾ ਲੋੜ ਹੁੰਦੀ ਆ। ਜੇ ਆਪਾਂ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਲੋੜ ਹੁੰਦੀ ਆ, ਸਭ ਤੋਂ ਵੱਧ ਹੀ ਮੰਨ ਕੇ ਚੱਲੋ। ਤੇ ਇਸ ਨੂੰ ਅਗੇਤੀ ਤਿਆਰ ਕਰਨ ਦੇ ਕੀ ਤਰੀਕੇ ਨੇ ਜਾਂ ਮੰਨ ਲਓ ਜਾਂ ਕਿੰਨਾ ਬੀਜ, ਇਸ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਇਸ ਤੋਂ ਇਨਕਮ ਦੀ ਗੱਲ ਕਰੀਏ ਤਾਂ ਇਸ ਤੋਂ ਚੰਗੀ ਇਨਕਮ ਕੀਤੀ ਜਾ ਸਕਦੀ ਆ, 3 ਤੋਂ 4 ਲੱਖ ਰੁਪਈਆ ਵੀ ਕੀਤੀ ਜਾ ਸਕਦੀ ਆ। ਉਹ ਰੇਟਾਂ ਤੇ ਵੀ ਡਿਪੈਂਡ ਕਰਦਾ। ਕਈ ਵਾਰੀ ਇਸ ਦਾ ਰੇਟ 80 ਰੁਪਏ ਕਿਲੋ ਵੀ ਹੁੰਦਾ, 100 ਰੁਪਏ ਕਿਲੋ ਵੀ ਹੁੰਦਾ, ਕਈ ਵਾਰੀ 10 ਰੁਪਏ ਵੀ ਕਿਲੋ ਹੁੰਦਾ। ਪਰ 10-20 ਰੁਪਏ ਤੇ ਤਾਂ ਇਹ ਸਬਜ਼ੀ ਦਾ ਜਿਹੜਾ ਮਤਲਬ ਵਾਰਾ ਮੇਰੇ ਕਿਸਾਨ ਵੀਰਾਂ ਨੂੰ ਨਹੀਂ ਪੈਂਦਾ। ਇੱਥੇ ਜਾ ਕੇ ਤਾਂ ਫਿਰ ਕਿਸਾਨ ਵੀਰਾਂ ਨੂੰ ਘਾਟਾ ਹੀ ਭੁਗਤਣਾ ਪੈਂਦਾ ਜਦੋਂ ਇੰਨਾ ਕੁ ਰੇਟ ਹੁੰਦਾ। ਪਰ ਜੇ ਤੁਸੀਂ ਅਗੇਤੀ ਤਿਆਰ ਕਰ ਲਓਗੇ, ਮੈਂ ਉਮੀਦ ਕਰਦਾ ਵੀ ਜਿਹੜਾ ਰੇਟ ਆ ਉਹ ਤੁਹਾਨੂੰ ਮੰਡੀ ਦੇ ਵਿੱਚ ਚੰਗਾ ਮਿਲੂਗਾ। ਉਹ ਅਗੇਤੀ ਤਿਆਰ ਕਰਨ ਦੇ ਕੀ ਤਰੀਕੇ ਨੇ, ਕਿਹੜੀ ਸਬਜ਼ੀ ਆ? ਦੇਖੋ ਜੀ, ਜਿਹੜੀ ਅੱਜ ਮੈਂ ਗੱਲ ਕਰ ਰਿਹਾ, ਇਹ ਭਿੰਡੀ ਦੀ ਗੱਲ ਕਰ ਰਿਹਾ। ਭਿੰਡੀ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਗਰਮੀ ਦੇ ਵਿੱਚ ਕਾਫੀ ਭਿੰਡੀ ਦੀ ਸਬਜ਼ੀ ਲੋਕ ਖਾਂਦੇ ਨੇ ਤੇ ਇਹਦਾ ਰੇਟ ਵੀ ਅਗੇਤੀ ਦਾ ਵਧੀਆ ਹੁੰਦਾ। ਮੈਂ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦੇਣ ਲੱਗਿਆ। ਤੁਸੀਂ ਵੀਡੀਓ ਨੂੰ ਧਿਆਨ ਨਾਲ ਪੂਰੀ ਦੇਖਿਓ, ਤਾਂ ਕਿ ਅਧੂਰੀ ਦੇਖਣ ਦੇ ਨਾਲ ਅਧੂਰੀ ਜਾਣਕਾਰੀ ਹੈ ਜਿਹੜੀ ਉਹ ਕਿਸਾਨ ਵੀਰਾਂ ਦਾ ਨੁਕਸਾਨ ਕਰ ਦਿੰਦੀ ਹੈ। ਤੁਸੀਂ ਵੀਡੀਓ ਪੂਰੀ ਦੇਖਿਓ ਕਿਰਪਾ ਕਰਕੇ। ਮੈਂ ਮਤਲਬ ਪੂਰੀ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਮੈਂ ਸਹੀ ਤੇ ਸਾਰੀ ਜਾਣਕਾਰੀ ਦੇ ਦੇਵਾਂ। ਚਲੋ ਜੀ, ਸਭ ਤੋਂ ਪਹਿਲਾਂ ਜਦੋਂ ਆਪਾਂ ਭਿੰਡੀ ਦੀ ਮਤਲਬ ਬਿਜਾਈ ਬਾਰੇ ਸੋਚ ਰਹੇ ਹਾਂ ਤਾਂ ਆਪਾਂ ਨੇ ਜਲਦਬਾਜ਼ੀ ਬਿਲਕੁਲ ਨਹੀਂ ਕਰਨੀ। ਕਈ ਕਿਸਾਨ ਵੀਰ ਕੀ ਕਰਦੇ ਨੇ, ਜਦੋਂ ਭਿੰਡੀ ਦੀ ਬਿਜਾਈ ਕਰਨੀ ਆ ਜਾਂ ਕਿਸੇ ਵੀ ਚੀਜ਼ ਦੀ ਬਿਜਾਈ ਕਰਨੀ ਆ, ਜਲਦਬਾਜ਼ੀ ਬਿਲਕੁਲ ਨਹੀਂ ਕਰਨੀ, ਕਿਉਂਕਿ ਕਈ ਕੀ ਕਰਦੇ ਨੇ, ਜਦੋਂ ਵਾਹਣ ਬੱਤਰ ਨਹੀਂ ਆਉਂਦਾ ਤਾਂ ਉਸ ਨੂੰ ਗਿੱਲੇ ਨੂੰ ਉਸ ਦੀਆਂ ਖੇਲਾਂ ਵਗੈਰਾ ਬਣਾ ਦਿੰਦੇ ਨੇ। ਉਹਨੇ ਫਿਰ ਉਹ ਅੱਗੇ ਜਾ ਕੇ ਉਹਦੇ ਨਾਲ ਫੰਗਸ ਤੇ ਬਾਕੀ ਜ਼ਮੀਨ ਪੋਲੀ ਨਹੀਂ ਰਹਿੰਦੀ, ਜ਼ਮੀਨ ਹਾਰਡ ਹੋ ਜਾਂਦੀ ਆ, ਤੁਹਾਡਾ ਕਾਫੀ ਝਾੜ ਘਟ ਜਾਂਦਾ। ਇਸ ਦੇ ਕੋਈ ਵੱਡੀ ਗੱਲ ਹੁੰਦੀ ਨਹੀਂ, ਗੱਲ ਸਾਰੀ 2-3 ਦਿਨਾਂ ਦੀ ਹੁੰਦੀ ਆ। ਤੇ ਆਪਣੀ ਜ਼ਮੀਨ ਦੇ ਹਿਸਾਬ ਨਾਲ ਜ਼ਮੀਨ ਨੂੰ ਪਹਿਲਾਂ ਪੂਰੀ ਬੱਤਰ ਹੋਣੀ ਚਾਹੀਦੀ ਆ, ਜ਼ਮੀਨ ਨੂੰ ਹਵਾ ਲੱਗਣੀ ਜ਼ਰੂਰੀ ਆ। ਜਿਵੇਂ ਤੁਸੀਂ ਮੰਨ ਲਓ ਜ਼ਮੀਨ ਦੀ ਵਾਹੀ ਕਰਦੇ ਹੋ ਤਾਂ ਵਾਹੀ ਇੱਕ ਵਾਰ ਮੌਕੇ ਤੇ ਤੁਸੀਂ ਕਹੋ ਵੀ ਆਪਣੇ ਲਵੇ ਤਾਂ ਟਰੈਕਟਰ ਆਪਾਂ ਲੈ ਕੇ ਆ ਗਏ, ਇਸ ਨੂੰ ਸ਼ਾਮ ਤੱਕ ਅੱਜ ਵਾਹ ਕੇ ਆਪਾਂ ਨੇ ਤਿਆਰ ਕਰ ਦੇਣਾ, ਨਹੀਂ ਖੇਤ ਤਿਆਰ ਹੁੰਦਾ। ਬਾਕੀ ਖੇਤਾਂ ਤੇ ਵੀ ਨਿਰਭਰ ਕਰਦਾ। ਜੇਕਰ ਡਾਕਰ ਜ਼ਮੀਨ ਆ ਫਿਰ ਤਾਂ ਤੁਸੀਂ ਮੰਨ ਕੇ ਚੱਲੋ ਵੀ 5-7 ਦਿਨ ਲੱਗ ਜਾਂਦੇ ਨੇ, ਕਈ ਵਾਰੀ 2 ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਕੁਝ ਜ਼ਮੀਨਾਂ ਹੁੰਦੀਆਂ ਨੇ ਜਿਹੜੀਆਂ ਇੱਕ ਦਿਨ ਦੇ ਵਿੱਚ ਵੀ ਤਿਆਰ ਹੋ ਜਾਂਦੀਆਂ ਨੇ। ਜਦੋਂ ਆਪਾਂ ਵਾਹਣ ਨੂੰ ਚੰਗਾ ਤੇ ਡੂੰਘਾ ਵਾਹ ਲੈਣਾ, ਵਾਹੁਣ ਤੋਂ ਉਪਰੰਤ ਜੇ ਆਪਣੇ ਲਵੇ ਗਲੀ ਸੜੀ ਰੂੜੀ ਹੋਵੇ ਤਾਂ ਉਹ ਆਪਾਂ 1 ਏਕੜ ਦੀਆਂ ਪੰਜ ਟਰਾਲੀਆਂ ਨੇ ਜਿਹੜੀਆਂ ਉਹ ਖੇਤ ਦੇ ਵਿੱਚ ਪਾ ਸਕਦੇ ਹਾਂ। ਪੰਜ ਟਰਾਲੀਆਂ ਆਪਾਂ ਗਲੀ ਸੜੀ ਰੂੜੀ ਖਾਦ ਦੀਆਂ ਪਾ ਲੈਣੀਆਂ ਨੇ। ਉਹ ਪਾਉਣੀਆਂ ਤਾਂ ਨੇ ਜੇਕਰ ਆਪਣੇ ਲਵੇ ਪੂਰੀ ਵਧੀਆ ਰੂੜੀ ਖਾਦ ਬਣੀ ਹੋਈ ਆ, ਨਹੀਂ ਆਪਾਂ ਨੂੰ ਚੰਗੀ ਤਰ੍ਹਾਂ ਗਲੀ ਸੜੀ ਆਪਾਂ ਰੂੜੀ ਖਾਦ ਆ ਜਿਹੜੀ ਉਹ ਪਾ ਲੈਣੀ ਆ। ਪਾਉਣ ਤੋਂ ਉਪਰੰਤ ਵਾਹਣ ਦੀ ਚੰਗੀ ਤਰ੍ਹਾਂ ਵਾਹੀ ਕਰਨੀ ਆ। ਵਾਹੀ ਕਰਦੇ ਸਮੇਂ ਬਿਲਕੁਲ ਵੀ ਕੰਜੂਸੀ ਨਹੀਂ ਕਰਨੀ, ਚੰਗੀ ਵਾਹੀ ਕਰਨੀ ਹੈ। ਜਿੰਨੀ ਵਧੀਆ ਵਾਹੀ ਕਰਾਂਗੇ ਉਨੀ ਉਹ ਵਧੀਆ ਫਸਲ ਹੋਊਗੀ, ਕਿਉਂਕਿ ਧਣਿਆਂ ਨੂੰ ਮਤਲਬ ਪੋਲੀ ਜਗ੍ਹਾ ਦੀ ਬਹੁਤ ਲੋੜ ਹੁੰਦੀ ਹੈ। ਇਸ ਕਰਕੇ ਜਦੋਂ ਵਾਹਣ ਦੀ ਵਾਹੀ ਕਰਨੀ ਆ ਤਾਂ ਉਦੋਂ ਤੇਲ ਦਾ ਖਰਚਾ ਬਿਲਕੁਲ ਨਾ ਦੇਖੋ। ਆਲੂ ਵਾਲੇ ਵੀਰਾਂ ਨੂੰ ਤਾਂ ਵਾਹਣ ਤਿਆਰ ਕਰਨੇ ਹੀ ਆਉਂਦੇ ਨੇ ਲਗਭਗ, ਜਿਵੇਂ ਆਲੂ ਵਾਲਾ ਵਾਹਣ ਤਿਆਰ ਕਰਦੇ ਨੇ, ਇਸੇ ਤਰ੍ਹਾਂ ਹੀ ਭਿੰਡੀ ਵਾਲਾ ਵਾਹਣ ਆ ਜਿਹੜਾ ਉਹ ਤਿਆਰ ਕਰ ਲੈਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਜ਼ਮੀਨ ਬਿਲਕੁਲ ਤਿਆਰ ਹੋ ਗਈ, ਆਪਾਂ ਨੇ ਕੀ ਕਰਨਾ, ਉਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਵੀ ਡੇਢ ਗੱਟਾ ਜਿਹੜਾ ਉਹ DAP ਖਾਦ ਦਾ ਪਾ ਦੇਣਾ। ਜੇਕਰ ਆਪਾਂ ਰੂੜੀ ਗਲੀ ਸੜੀ ਪਾਈ ਆ ਤਾਂ ਤੁਸੀਂ ਇੱਕ ਗੱਟਾ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਉਸ ਦੇ ਵਿੱਚ ਮਿਊਰੇਟ ਆਫ ਪੋਟਾਸ ਦਾ ਜਿਹੜਾ ਅੱਧਾ ਗੱਟਾ ਉਹ ਪਾ ਦੇਣਾ। ਪਾਉਣ ਤੋਂ ਬਾਅਦ ਇੱਕ ਵਾਰ ਫੇਰ ਡੂੰਘੇ ਹਲ ਕੱਢ ਦੇਣੇ ਨੇ। ਹਲ ਕੱਢਣ ਉਪਰੰਤ ਤੁਸੀਂ ਨੇ ਕੀ ਕਰਨਾ ਨਾ, ਮਟਰ ਬੀਜਣ ਵਾਲੀ ਮਸ਼ੀਨ ਨਾਲ ਜਾਂ ਤਾਂ ਵੱਟਾਂ ਬਣਾ ਲੈਣੀਆਂ ਨੇ, ਜਾਂ ਫਿਰ ਤੁਸੀਂ ਨੇ ਭਿੰਡੀ ਬੀਜਣ ਵਾਲੀ ਮਸ਼ੀਨ ਵੀ ਆਉਂਦੀ ਅੱਜ ਕੱਲ੍ਹ, ਉਸ ਤੋਂ ਬਿਜਾਈ ਕਰਾਉਣੀ ਆ, ਕਿਉਂਕਿ ਵੱਟਾਂ ਦੇ ਉੱਪਰ ਬਿਜਾਈ ਹੋਵੇ। ਆਪਾਂ ਵੈਰਾਈਟੀ ਦੀ ਗੱਲ ਕਰੀਏ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ, ਮੈਂ ਤੁਹਾਡੇ ਪੈਸੇ ਵੀ ਬਚਾਉਣੇ ਚਾਹੁੰਦਾ ਤੇ ਤੁਹਾਡਾ ਝਾੜ ਵੀ ਵਧਾਉਣਾ ਚਾਹੁੰਦਾ। ਜਿਹੜੀ ਇਹ ਵੀਡੀਓ ਆ, ਇਸ ਨੂੰ ਤੁਸੀਂ ਫਰਵਰੀ ਦੇ ਮਹੀਨੇ ਦੇ ਵਿੱਚ ਮੇਰੀਆਂ ਗੱਲਾਂ ਦਾ ਜਿਹੜੀਆਂ ਦਾ ਤੁਸੀਂ ਨੇ ਧਿਆਨ ਆ ਉਹ ਫਰਵਰੀ ਦੇ ਮਹੀਨੇ ਦੇ ਵਿੱਚ ਰੱਖਣਾ। ਉਸ ਤੋਂ ਬਾਅਦ ਹੋਰ ਤਰੀਕੇ ਨੇ ਇਸ ਦੀ ਬਿਜਾਈ ਕਰਨ ਦੇ। ਜਦੋਂ ਤੁਸੀਂ ਇਸ ਨੂੰ ਫਰਵਰੀ ਦੇ ਵਿੱਚ ਬੀਜਣਾ ਤਾਂ ਵੀਰੋ ਇੱਕ ਵਿੱਘੇ ਦਾ ਜਿਹੜਾ ਮੈਂ ਬੀਜ ਕਹਿ ਰਿਹਾ ਤੁਹਾਨੂੰ, ਤੁਹਾਨੂੰ ਸੁਣ ਕੇ ਯਕੀਨ ਨਹੀਂ ਹੋਣਾ, ਵਿੱਚ ਵਿੱਚ ਲੋਕਾਂ ਦੇ ਮੈਨੂੰ ਕਾਲ ਵੀ ਆਉਣਗੇ, ਉਹ ਕਹਿਣਗੇ ਵੀ ਇੰਨਾ ਬੀਜ ਤਾਂ ਪੈਂਦਾ ਨਹੀਂ, ਇਸ ਨੂੰ ਪਤਾ ਨਹੀਂ। ਤੁਸੀਂ ਨੇ ਜਿਹੜਾ ਬੀਜ ਹੈਗਾ ਉਹ ਜੇ ਮਸ਼ੀਨ ਨਾਲ ਪਾਉਣਾ ਤਾਂ 5 ਤੋਂ 6 ਕਿਲੋ ਇੱਕ ਵਿੱਘੇ ਦਾ ਪਾਉਣਾ, ਯਾਨੀ 25 ਤੋਂ 30 ਕਿਲੋ 4.75 ਦੇ ਏਕੜ ਦਾ ਪਾਉਣਾ। ਇਸ ਤੋਂ ਘੱਟ 25 ਕਿਲੋ ਤੋਂ 20 ਕਿਲੋ ਤੋਂ ਘੱਟ ਬੀਜ ਆ ਜਿਹੜਾ ਉਹ ਨਹੀਂ ਪੈਣਾ ਚਾਹੀਦਾ। ਬੀਜ ਨੂੰ ਪਹਿਲਾਂ ਬੀਜ ਕੇ ਦੇਖੋ ਤੁਸੀਂ, ਇਸ ਦੀ ਜਰਮੀਨੇਸ਼ਨ ਪੂਰੀ ਹੋਣੀ ਚਾਹੀਦੀ ਆ। ਬਾਕੀ ਵੈਰਾਈਟੀ ਦੀ ਗੱਲ ਕਰੀਏ, ਤੁਸੀਂ ਹਾਈਬ੍ਰਿਡਾਂ ਦੇ ਚੱਕਰ 'ਚ ਨਾ ਪਾਓ ਅਜੇ। ਅਜੇ ਤੁਸੀਂ ਜਿਹੜੀ ਦੇਸੀ ਵੈਰਾਈਟੀ ਕਿਸੇ ਤੋਂ ਲਓ, ਜਿਹੜੀ ਬਿਲਕੁਲ ਤੁਹਾਨੂੰ ਸਸਤੀ ਮਿਲਦੀ ਹੈ। ਤੁਸੀਂ ਮੰਨ ਕੇ ਚੱਲੋ ਵੀ 400-500, 600 ਰੁਪਏ ਦੇ ਲਗਭਗ ਮਾਰਕੀਟ ਦੇ ਇਸ ਦੇ ਰੇਟ ਹੁੰਦੇ ਨੇ, ਤੁਸੀਂ ਉਹ ਭਿੰਡੀ ਦੀ ਬਿਜਾਈ ਕਰਨੀ ਆ। ਇਹਦੇ ਵਿੱਚ ਤੁਸੀਂ ਰਿਸਰਚ ਵੈਰਾਈਟੀ ਬੀਜ ਸਕਦੇ ਹੋ, ਹਾਈਬ੍ਰਿਡ ਦੇ ਚੱਕਰ 'ਚ ਨਾ ਜਾਓ। ਹਾਈਬ੍ਰਿਡ ਭਿੰਡੀ ਆ ਜਿਹੜੀ ਉਹ ਕਾਫੀ ਮਹਿੰਗੀ ਹੁੰਦੀ ਆ ਤੇ ਉਸ ਦਾ ਬੀਜ ਆ ਜਿਹੜਾ ਉਹ ਵੀ ਘੱਟ ਪੈਂਦਾ, ਉਹ ਲੇਟ ਦੇ ਵਿੱਚ ਕਾਮਯਾਬ ਆ। ਇਸ ਨੂੰ ਤੁਸੀਂ ਅਗੇਤੀ ਦੇ ਵਿੱਚ ਇਸ ਦਾ ਬੀਜ ਆ ਜਿਹੜਾ ਯਾਨੀ ਤੁਸੀਂ 4 ਤੋਂ 6 ਕਿਲੋ ਇੱਕ ਵਿੱਘੇ ਦਾ ਪਾ ਸਕਦੇ ਹੋ। ਜੇਕਰ ਤੁਸੀਂ ਮਤਲਬ ਟਰੈਕਟਰ ਨਾਲ ਆਪਣਾ ਜਿਹੜੀਆਂ ਵੱਟਾਂ ਮੰਨ ਲਓ ਜਾਂ ਬੈੱਡ ਮੰਨ ਲਓ, ਛੋਟਾ ਹੁੰਦਾ ਬੈੱਡ ਤੋਂ ਤਾਂ ਉਸ ਨੂੰ ਪਾ ਕੇ ਹੱਥਾਂ ਨਾਲ ਬਿਜਾਈ ਕਰਦੇ ਹੋ ਤਾਂ ਤੁਸੀਂ ਮੰਨ ਕੇ ਚੱਲੋ ਵੀ 3 ਕਿਲੋ ਵਿੱਘੇ ਦਾ ਬੀਜ ਵੀ ਬਹੁਤ ਆ ਗਿਆ, ਕਿਉਂਕਿ ਹੱਥਾਂ ਨਾਲ ਜਿਹੜੀ ਬਿਜਾਈ ਆ ਉਹ ਬਿਲਕੁਲ ਸਹੀ ਹੋ ਜਾਂਦੀ ਆ, 100% ਦਾਣਾ ਜੰਮਦਾ। ਜਿਹੜੀ ਮਤਲਬ ਮਸ਼ੀਨ ਨਾਲ ਬਿਜਾਈ ਕੀਤੀ ਹੁੰਦੀ ਆ ਉਹਦੇ ਵਿੱਚ ਕੁਝ ਪਰਸੈਂਟ ਦਾਣੇ ਜਰਮੀਨੇਸ਼ਨ ਤੋਂ ਰਹਿ ਜਾਂਦੇ ਨੇ। ਬਾਕੀ ਕੀ ਹੁੰਦਾ, ਇਹ ਮੌਸਮ ਆ ਜਿਹੜਾ ਹੈਗਾ, ਇਹ ਮੌਸਮ ਹਜੇ ਥੋੜਾ ਠੰਡਾ ਹੈਗਾ। ਭਿੰਡੀ ਨੂੰ ਮਤਲਬ ਅੱਗੇ ਜਾ ਕੇ ਤੁਸੀਂ ਬੀਜੋਗੇ ਤਾਂ 100% ਜਰਮੀਨੇਸ਼ਨ ਹੋਣੀ ਆ। ਇਹਦੇ ਵਿੱਚ 100% ਜਰਮੀਨੇਸ਼ਨ ਆ ਜਿਹੜੀ ਉਹ ਬਿਲਕੁਲ ਨਹੀਂ ਹੋਣੀ, ਕਿਉਂਕਿ ਥੋੜੀ ਠੰਡ ਪੈਂਦੀ ਆ। ਇਸ ਕਰਕੇ ਮੈਂ ਤੁਹਾਨੂੰ ਸਿਫਾਰਸ਼ ਕਰਦਾ ਵੀ ਤੁਸੀਂ ਜਿਹੜਾ ਬੀਜ ਆ 5-6 ਕਿਲੋ ਵਿੱਘੇ ਦਾ ਪਾਓ। ਇਹਦਾ ਵੀ ਇਹੀ ਸਿਸਟਮ ਆ, ਜਿਵੇਂ ਤੁਸੀਂ AP3 ਮਟਰ ਬੀਜਦੇ ਹੋ ਤਾਂ ਉਹਦਾ 50-60 ਕਿਲੋ ਏਕੜ ਦਾ ਬੀਜ ਪਾਉਂਦੇ ਹੋ। ਇਸੇ ਤਰ੍ਹਾਂ ਇਹ ਭਿੰਡੀ ਦਾ ਵੀ ਜੇ ਤੁਸੀਂ ਅਗੇਤੀ ਬਿਜਾਈ ਕਰਨੀ ਆ ਤਾਂ ਜਿਹੜਾ ਬੀਜ ਹੈਗਾ 25 ਤੋਂ 30 ਕਿਲੋ ਪਾਓ, ਘੱਟੋ ਘੱਟ 20 ਕਿਲੋ ਪਾਓ। ਬੀਜ ਨੂੰ ਜ਼ਿਆਦਾ ਮਹਿੰਗਾ ਨਾ ਲਓ, ਕਿਉਂਕਿ ਜੇ ਜ਼ਿਆਦਾ ਮਹਿੰਗਾ ਲੈ ਲਓਗੇ ਤੁਸੀਂ ਤਾਂ ਫਿਰ ਇਸ ਦੇ ਰੇਟ ਬਹੁਤ ਹਾਈ ਨੇ, ਫਿਰ ਤੁਹਾਨੂੰ ਕੁਝ ਨਹੀਂ ਬਚਣਾ। ਇਸ ਦੀ ਜਿਹੜੀ ਭਿੰਡੀ ਆ ਉਹ ਲਗਭਗ 45 ਦਿਨਾਂ ਦੇ ਵਿੱਚ ਤੁਹਾਨੂੰ ਤੜਾਈ ਦੇ ਜੂਗੀ। ਇਸ ਦੀ ਭਿੰਡੀ ਜਦੋਂ ਸੰਘਣੀ ਹੋਈ ਤਾਂ ਜਿਹੜੀ ਬੂਟਾ ਹੋਊਗਾ, ਬੂਟਾ ਵੀ ਛੋਟਾ ਹੋਊਗਾ ਸੰਘਣਾ ਹੋਣ ਦੇ ਕਾਰਨ, ਤੇ ਉਹਦੇ ਉੱਤੇ ਭਿੰਡੀ ਆ ਜਿਹੜੀ ਉਹ ਪਕਰੋੜ ਨਹੀਂ ਹੋਊਗੀ, ਕੱਚੀ ਰਹੂਗੀ। ਤੇ ਇਸ ਨੂੰ ਜਦੋਂ ਤੁਸੀਂ ਬੀਜ ਦੀ ਬਿਜਾਈ ਦਿੱਤੀ ਕਰ, ਉਸ ਤੋਂ ਬਾਅਦ ਤੁਸੀਂ ਮਟਰਾਂ ਵਾਂਗੂ ਇਸ ਨੂੰ ਪਾਣੀ ਲਾਉਣਾ, ਜੋ ਕਿ ਬੀਜ ਦੇ ਉੱਪਰ ਪਾਣੀ ਨਾ ਚੜੇ, ਸੇਮ ਸੇਮ ਆਵੇ, ਯਾਨੀ ਸੇਮ ਆ ਜਾਵੇ, ਸੇਮ ਆਉਣੀ ਜ਼ਰੂਰੀ ਆ।
ਤੇ ਇਸ ਤਰ੍ਹਾਂ ਤੁਸੀਂ ਭਿੰਡੀ ਦੀ ਜਿਹੜੀ ਜਰਮੀਨੇਸ਼ਨ ਆ ਉਹ ਕਰਵਾਓ। ਤੇ ਉਸ ਤੋਂ ਬਾਅਦ ਜੇਕਰ ਤੁਹਾਡੇ ਵਾਹਣ ਦੇ ਮੁਤਾਬਕ ਤੁਹਾਨੂੰ ਕਾਸਰ ਲੱਗਦੀ ਹੈ ਵੀ ਹਜੇ ਥੋੜੀ ਗਿੱਲ ਘੱਟ ਰਹਿ ਗਈ, ਤਾਂ ਦੂਸਰਾ ਪਾਣੀ ਵੀ ਛੇਤੀ ਦੇ ਦਿਓ ਆਪਣੀ ਜ਼ਮੀਨ ਦੇ ਹਿਸਾਬ ਨਾਲ। ਉਹ ਕਿਸਾਨ ਵੀਰੋ, ਜਦੋਂ ਤੁਸੀਂ ਸਬਜ਼ੀ ਦੀ ਖੇਤੀ ਕਰਦੇ ਹੋ, ਤੁਸੀਂ ਸਾਰੇ ਜਾਣਕਾਰੀ, ਉਹਦੇ ਵਿੱਚ ਮੈਂ ਤੁਹਾਨੂੰ ਕੁਛ ਨਹੀਂ ਦੱਸ ਸਕਦਾ, ਤੇ ਉਹ ਤੁਸੀਂ ਆਪਣੇ ਖੇਤ ਦੇ ਮੁਤਾਬਕ ਚੋਣ ਆ ਜਿਹੜੀ ਕਰਨੀ ਆ। ਤੇ ਬਾਕੀ ਮੈਂ ਤੁਹਾਨੂੰ ਅੱਗੇ ਵੀਡੀਓ ਬੈੱਡਾਂ ਦੀ ਵੀ ਪਾਉਂਗਾ ਵੀ ਕਿਵੇਂ ਬੈੱਡ ਖਿੱਚੇ ਜਾਂਦੇ ਨੇ। ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਕਣੀਓਂ ਲੇਟ ਹੋ ਰਿਹਾ ਸੀ, ਕਿਉਂਕਿ ਹਜੇ ਭਿੰਡੀ ਦੀ ਬਿਜਾਈ ਹੋਈ ਨਹੀਂ, ਕਿਸਾਨ ਵੀਰਾਂ ਨੇ ਕਰਨੀ ਆ, ਉਹ ਸੋਚ ਰਹੇ ਨੇ ਵੀ ਆਪਾਂ ਕਿਵੇਂ ਕਰੀਏ। ਤੇ ਉਸ ਤੋਂ ਬਾਅਦ ਜਦੋਂ ਇਹ ਜਰਮੀਨੇਸ਼ਨ ਹੋਣੀ ਆ, ਹੁੰਦੀ ਨੂੰ ਕਈ ਵਾਰੀ ਸੁੰਡੀ ਆ ਜਾਂਦੀ ਆ। ਜੇ ਸੁੰਡੀ ਆ ਜਾਂਦੀ ਆ ਤਾਂ ਤੁਸੀਂ ਉਸ ਤੇ ਕੋਈ ਜ਼ਿਆਦਾ ਮਹਿੰਗੀਆਂ ਦਵਾਈਆਂ ਦੇ ਚੱਕਰ 'ਚ ਨਹੀਂ ਪੈਣਾ। ਕਲੋਰੋਪਲਸ ਐਪਰ ਹੈ ਜਿਹੜੀ, ਉਹਨੂੰ 50 ਕੁ ml ਪਾ ਟੈਂਕੀ ਦੀ ਪਾ ਕੇ ਤੁਸੀਂ ਸਪਰੇਅ ਆ ਜਿਹੜੀ ਉਹ ਕਰ ਦੇਣੀ ਆ। ਜੇਕਰ ਉਸ ਨੂੰ ਡੰਪਿੰਗ ਦੀ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਇੱਕੋ ਇੱਕ ਦਵਾਈ ਆ ਫੰਗੀਸਾਈਡ ਇਲੀਅਟ, ਉਸ ਨੂੰ ਕਰ ਸਕਦੇ ਹੋ 2 ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ, ਜਾਂ ਤੁਸੀਂ ਫਿਰ ਸਸਤੀਆਂ ਦੇ ਵਿੱਚ ਕਾਰਬੈਂਡਾਜ਼ੀਮ ਆ ਜਿਹੜੀ ਉਹ ਪਾ ਕੇ ਤੁਸੀਂ 2 ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਕਰ ਸਕਦੇ ਹੋ। ਉਹ ਫਿਰ ਤੁਸੀਂ ਮੰਨ ਕੇ ਚੱਲੋ ਵੀ ਡਰਿੰਚਿੰਗ ਕਰਨੀ ਪਊਗੀ, ਨਿਓਜਲ ਢਿੱਲੀ ਕਰਕੇ ਜੜਾਂ ਦੇ ਵਿੱਚ ਪਾਉਣੀ ਪਊ। ਅੱਗੇ ਇਸ ਦੇ ਉੱਤੇ ਤੁਸੀਂ ਨੇ ਤੇਲੇ ਦਾ ਖਿਆਲ ਰੱਖਣਾ, ਸੁੰਡੀ ਦਾ ਖਿਆਲ ਰੱਖਣਾ, ਤੇ ਬਾਕੀ ਖਾਦ ਵਗੈਰਾ ਦਾ ਤੁਹਾਨੂੰ ਪਤਾ ਹੀ ਆ, ਜ਼ਿਆਦਾ ਖਾਦ ਨਹੀਂ ਯੂਰੀਆ ਵਗੈਰਾ ਇਹਦੇ ਵਿੱਚ ਪੈਂਦਾ। ਜੇ ਯੂਰੀਆ ਜ਼ਿਆਦਾ ਪਾਵਾਂਗੇ ਤਾਂ ਬੂਟਾ ਜ਼ਿਆਦਾ ਗਰੋਥ ਕਰੂਗਾ ਤੇ ਫਲ ਘੱਟ ਦੇਊਗਾ। ਇਸ ਤਰ੍ਹਾਂ ਤੁਸੀਂ ਭਿੰਡੀ ਦੀ ਖੇਤੀ ਕਰੋਗੇ ਤਾਂ ਤੁਹਾਨੂੰ ਭਿੰਡੀ 2 ਰੁਪਏ ਵਧੀਆ ਦੇਊਗੀ। ਜੇਕਰ ਤੁਸੀਂ ਭਿੰਡੀ ਲਾਉਣੀ ਹੋ, ਤੁਹਾਨੂੰ ਮੈਂ ਇਹ ਬਾਰ-ਬਾਰ ਗੱਲ ਦੀ ਅਪੀਲ ਕਰਦਾ ਵੀ ਜੇ ਕਿਸੇ ਨੇ ਵੱਡੇ ਪੱਧਰ ਤੇ ਲਾਉਣੀ ਆ ਤਾਂ ਲੇਬਰ ਦਾ ਇੰਤਜ਼ਾਮ ਆਪਣਾ ਪਹਿਲਾਂ ਰੱਖਿਓ। ਇਹ ਨਾ ਹੋਵੇ ਕਿਤੇ ਵੀ 3-4 ਲੱਖ ਦੇ ਲਾਲਚ 'ਚ ਤੁਸੀਂ ਆ ਕੇ ਭਿੰਡੀ ਲਾ ਬੈਠੋ, ਭਿੰਡੀ ਉਸ ਤੋਂ ਬਾਅਦ ਤੜਾਈ ਵਾਸਤੇ ਤੁਹਾਨੂੰ ਲੇਬਰ ਨਾ ਮਿਲੇ, ਵਿੱਚੇ ਤੁਹਾਡਾ ਬੀਜ ਗਿਆ, ਵਿੱਚੇ ਤੁਹਾਡੀਆਂ ਖਾਦਾਂ ਗਈਆਂ। ਤੇ ਜੇ ਹੋ ਸਕੇ ਤਾਂ ਇਸ ਤੇ ਤੁਸੀਂ, ਮੈਂ ਇੱਕ ਗੱਲ ਕਹਿਣੀ ਭੁੱਲ ਗਿਆ, ਬਿਜਾਈ ਕਰਨ ਉਪਰੰਤ ਤੁਸੀਂ ਜਦੋਂ ਪਹਿਲਾ ਪਾਣੀ ਲਾਉਣੇ ਹੋ, ਪਹਿਲਾ ਪਾਣੀ ਲਾਉਣ ਸਾਰ ਉਸ ਤੋਂ ਬਾਅਦ ਇਸ ਦੇ ਉੱਤੇ ਤੁਸੀਂ ਪੈਡੀਮੈਥਰੀਨ ਦੀ ਆ ਜਿਹੜੀ 2 ਲੀਟਰ ਪਰ ਲੀਟਰ ਦੇ 2 ਲੀਟਰ ਦੀ ਤੁਸੀਂ ਸਪਰੇਅ ਕਰ ਸਕਦੇ ਹੋ। 2 ਲੀਟਰ ਨੂੰ ਤੁਸੀਂ ਮੰਨ ਕੇ ਚੱਲੋ ਵੀ 300 ਲੀਟਰ ਪਾਣੀ ਦੇ ਵਿੱਚ ਘੋਲ ਕੇ ਚੰਗੀ ਤਰ੍ਹਾਂ ਫੇਰ ਸਪਰੇਅ ਕਰੋ। ਯੂਨੀਵਰਸਿਟੀ ਹੈ ਜਿਹੜੀ ਉਹ 1 ਲੀਟਰ ਦੀ ਸਿਫਾਰਸ਼ ਕਰਦੀ ਹੈ, ਪਰ ਮੈਂ ਤੁਹਾਨੂੰ ਕਹਿਣਾ ਵੀ ਜੇ ਤੁਸੀਂ ਚੰਗੀ ਤਰ੍ਹਾਂ ਨਦੀਨਾਂ ਨੂੰ ਕੰਟਰੋਲ ਕਰਨਾ ਤਾਂ ਤੁਸੀਂ ਪੈਡੀਮੈਥਰੀਨ 2 ਲੀਟਰ ਕਿੱਲੇ ਦੀ ਪਾ ਕੇ ਤੇ ਉਸ ਤੋਂ ਬਾਅਦ ਪਾਣੀ ਚੰਗਾ ਲਾ ਕੇ 300-400 ਲੀਟਰ ਤੁਸੀਂ ਜਿਹੜੇ ਨਦੀਨ ਨੇ ਕੁਝ ਹੱਦ ਤੱਕ ਕੰਟਰੋਲ ਕਰ ਸਕਦੇ ਹੋ। ਜੇਕਰ ਨਦੀਨ ਫੇਰ ਵੀ ਹੋ ਜਾਂਦੇ ਨੇ ਤਾਂ ਤੁਸੀਂ ਹੱਥਾਂ ਨਾਲ, ਖੁਰਪੇ ਨਾਲ ਤਾਂ ਉਸ ਦੀ ਗਡਾਈ ਹੋਣੀ ਨਹੀਂ, ਤੁਹਾਨੂੰ ਪਤਾ ਹੀ ਆ, ਤਾਂ ਤੁਸੀਂ ਹੱਥਾਂ ਨਾਲ ਪੱਟ ਸਕਦੇ ਹੋ, ਜਾਂ ਫਿਰ ਜਿਹੜੀਆਂ ਖੇਲ ਦੇ ਥੱਲੇ ਪਾਣੀ ਵਾਲੀਆਂ ਖਾਲੀਆਂ ਨੇਗੀਆਂ, ਉਹ ਖਾਲੀਆਂ ਦੇ ਵਿੱਚ ਤੁਸੀਂ ਜਿਵੇਂ ਇਹ ਖਾਲੀ ਆ, ਉਹ ਖਾਲੀਆਂ ਦੇ ਵਿੱਚ ਤੁਸੀਂ ਪੈਰਾਕੋਟ ਦਵਾਈ ਦੀ ਵੀ ਵਰਤੋਂ ਕਰ ਸਕਦੇ ਹੋ, ਪਰ ਉਸ ਦੀ ਸਿਫਾਰਸ਼ ਕੋਈ ਨਹੀਂ। ਉਸ ਨੂੰ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ, ਬਿਲਕੁਲ ਹਵਾ ਨਾ ਚੱਲਦੀ ਹੋਵੇ। ਜੇਕਰ ਭਿੰਡੀ ਦੇ ਉੱਪਰ ਪੈ ਗਈ ਤਾਂ ਭਿੰਡੀ ਨੂੰ ਉਸਨੇ ਮਾਰ ਦੇਣਾ, ਜਿਹੜੇ ਨਦੀਨ ਦੇ ਉੱਤੇ ਪੈ ਗਈ ਉਸ ਨੂੰ ਉਸਨੇ ਮਾਰ ਦੇਣਾ। ਤੁਰਤ ਤੁਰਤ ਵਾਲੀ ਵੀ ਇਸ ਨੂੰ ਕਿਹਾ ਜਾਂਦਾ। ਇਸ ਤਰ੍ਹਾਂ ਤੁਸੀਂ ਭਿੰਡੀ ਦੀ ਖੇਤੀ ਕਰਕੇ ਭਿੰਡੀ ਤੋਂ ਚੰਗੀ ਕਮਾਈ ਕਰ ਸਕਦੇ ਹੋ। ਮੈਂ ਤੁਹਾਨੂੰ ਇਹਦਾ ਪਾਰਟ ਨੰਬਰ 1 ਪਾਇਆ, ਦੂਸਰੇ ਪਾਰਟ ਦੇ ਵਿੱਚ ਮੈਂ ਤੁਹਾਨੂੰ ਭਿੰਡੀ ਦਿਖਾਊਂਗਾ ਵੀ ਕਿਵੇਂ ਬਿਜਾਈ ਕੀਤੀ ਜਾਂਦੀ ਆ, ਤੇ ਦੂਸਰੇ ਦੇ ਪਾਰਟ ਦੇ ਵਿੱਚ ਮੈਂ ਤੁਹਾਨੂੰ ਭਿੰਡੀ ਦੀ ਜਾਂ ਬਿਮਾਰੀਆਂ ਬਾਰੇ ਟੋਟਲ ਜਾਣਕਾਰੀ ਦੇਵਾਂਗਾ, ਕਿਉਂਕਿ ਇਹ ਵੀਡੀਓ ਲੰਬੀ ਹੋ ਜਾਊਗੀ ਜੇ ਆਪਾਂ ਹੁਣ ਇਸ ਦੇ ਵਿੱਚ ਹੀ ਤੁਹਾਨੂੰ ਦੱਸਾਂਗੇ। ਧੰਨਵਾਦ ਜੀ।